ਬੀਤੇ ਦਿਨ ਪਟਿਆਲਾ ਦੇ ਕਿਲਾ ਚੌਂਕ ਨੇੜੇ ਸਥਿਤ SBI bank ਵਿੱਚ ਚੋਰਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਬੈਂਕ ਦੀ ਸ਼ਾਖਾ ਨਾ ਖੁੱਲੀ ਤਾਂ ਚੋਰ CCTV footage ਦਾ ਡੀਵੀਆਰ ਲੈ ਕੇ ਫਰਾਰ ਹੋ ਗਏ। ਪਟਿਆਲਾ ਕੋਤਵਾਲੀ ਪੁਲਿਸ ਨੇ CCTV footage ਨੂੰ ਸਕੈਨ ਕਰਨ ਤੋਂ ਬਾਅਦ ਚੋਰ, ਜਿਸ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਵੀਆਰ ਸਮੇਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਟਿਆਲਾ ਦੇ ਕੋਤਵਾਲੀ ਥਾਣੇ ਦੇ ਇੰਚਾਰਜ ਹਰਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਇਸ ਦੋਸ਼ੀ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਥਾਣਾ ਸਦਰ ਵਿੱਚ ਕੇਸ ਦਰਜ ਹੈ ਅਤੇ ਉਹ ਨਸ਼ੇ ਦਾ ਆਦੀ ਹੈ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਿਤੀ 7 ਤੇ 8 ਦੀ ਦਰਮਿਆਨੀ ਰਾਤ ਨੂੰ ਕਿਲ੍ਹਾ ਚੌਂਕ ਦੇ ਵਿੱਚ ਜੋ SBI bank ਸੀ, ਉਹਦੇ ਵਿੱਚ ਚੋਰੀ ਦੀ ਅਟੈਂਪਟ ਹੋਈ ਸੀ ਤੇ ਉੱਥੋਂ ਡੀਵੀਆਰ ਵਗੈਰਾ ਜਿਹੜਾ ਚੋਰ ਚੋਰੀ ਕਰਕੇ ਲੈ ਗਿਆ ਸੀ ਤੇ ਉਹਨੇ ਜਿਹੜੀ ਸਟਰੋਂਗ ਰੂਮ ਨੂੰ ਵੀ ਛੇੜਛਾੜ ਕਰਕੇ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਅਸੀਂ ਅੱਜ ਥਾਣਾ ਕੋਤਵਾਲੀ ਦੀ ਪੁਲਿਸ, ਮਾਨਯੋਗ ਐਸਐਸਪੀ ਸਾਹਿਬ, ਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਬੜੀ ਸਖਤ ਮਿਹਨਤ ਕਰਦੇ ਹੋਏ ਅਸੀਂ ਉਸ ਚੋਰ ਨੂੰ, ਜੋ ਕਿ ਅਣਪਛਾਤਾ ਸੀਗਾ, ਉਹਨੂੰ ਪਹਿਲਾਂ ਤਾਂ ਉਹਨੂੰ ਟਰੇਸ ਕੀਤਾ ਤੇ ਟਰੇਸ ਕਰਨ ਤੋਂ ਬਾਅਦ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਉਸ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਚੋਰੀ ਹੋਏ ਉੱਥੋਂ ਡੀਵੀਆਰ ਉਹ ਵੀ ਬਰਾਮਦ ਕੀਤੇ ਨੇ ਤੇ ਚੋਰੀ ਲਈ ਵਰਤਿਆ ਹੋਇਆ ਜੋ ਸੱਬਲ ਰੋਡ ਉਹਨੇ ਵਰਤੀ ਸੀ, ਉਹ ਵੀ ਬਰਾਮਦ ਕੀਤੀ ਗਈ ਹੈ। ਇਹਦਾ ਦੋਸ਼ੀ ਦਾ ਨਾਮ ਮਨਪ੍ਰੀਤ ਸਿੰਘ ਮੋਨੂ ਹੈ, ਜੋ ਕਿ ਕੜਾਹ ਵਾਲਾ ਚੌਂਕ ਦਾ ਰਹਿਣ ਵਾਲਾ ਇਹ, ਜਿਸ ਦੇ ਉੱਤੇ ਇੱਕ ਪਹਿਲਾਂ ਵੀ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ।
ਅੱਜ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਅੱਜ ਇਹਨੂੰ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਇਹਨੂੰ ਵੱਡੀ ਨਦੀ ਦੇ ਕੋਲੋਂ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਡੀਵੀਆਰ ਇਹਨੇ ਇੱਕ ਨਾਲੇ ਦੇ ਵਿੱਚ ਲੁਕੋਏ ਹੋਏ ਸੀ, ਜੋ ਅਸੀਂ ਇਹਦੀ ਨਿਸ਼ਾਨਦੇਹੀ ਤੇ ਅਸੀਂ ਉੱਥੇ ਲੇਬਰ ਵਾਲਿਆਂ ਦੀ ਮਦਦ ਨਾਲ ਅਸੀਂ ਉੱਥੋਂ ਬਰਾਮਦ ਕੀਤੇ ਨੇ ਗੰਦੇ ਨਾਲੇ ਤੋਂ।
ਕਿੰਨੇ ਜਣੇ ਨੇ ਟੋਟਲ?
ਇਹ ਫਿਲਹਾਲ ਇੱਕੋ ਹੀ ਫਿਗਰ ਆਊਟ ਹੋਇਆ, ਬਾਕੀ ਇਹਦੀ ਦੌਰਾਨੇ ਰਿਮਾਂਡ ਤੋਂ ਪੁੱਛਗਿੱਛ ਕੀਤੀ ਜਾਊਗੀ। ਜੇ ਕੋਈ ਹੋਰ ਵੀ ਵਿਅਕਤੀ ਦੀ ਸ਼ਮੂਲੀਅਤ ਪਾਈ ਗਈ ਤਾਂ ਉਹਨੂੰ ਵੀ ਆਪਣਾ ਬਣਦੀ ਉਹਦੇ ਤੇ ਕਾਰਵਾਈ ਕੀਤੀ ਜਾਊਗੀ।